ਸੰਗਤ ਜਿਹੜੀ ਰੱਬ ਦਾ ਰੂਪ ਹੁੰਦੀ ਆ। ਵੀ ਤੈਨੂੰ ਯੂ ਐਸ ਏ ਭੇਜ ਦਾਂਗੇ ਬਾਈ, ਕੋਈ ਨਹੀਂ, ਕਿਰਪਾ ਰੱਖ। ਆਪਾਂ ਤਾਂ ਦੁਆ ਕਰ ਸਕਦੇ ਹਾਂ, ਗਰੀਬ ਬੰਦੇ ਦੀ ਜਿਹੜੀ ਦੁਆ ਹੁੰਦੀ ਆ।
ਵਾਹ ਜੀ ਵਾਹ,
ਹਾਂ, ਕਿਉਂ ਨਵੀਂ ਬਾਈ, ਦੁਆ ਬਹੁਤ ਤਕੜੀ ਚੀਜ਼ ਹੁੰਦੀ ਆ। ਆਪਾਂ ਤਾਂ ਇਕੱਲੀ ਅਰਦਾਸ ਕਰ ਸਕਦੇ ਆ। ਇੱਥੇ ਬੰਟੀ, ਬੰਟੀ ਰਤੀਏ ਵਾਲਾ ਬੰਟੀ ਆਇਆ ਹੋਇਆ, ਸੋਨਾਲੀਕਾ ਵਾਲਾ ਤਰਨਾਟ ਇਹਨੂੰ ਵਕਤ ਪਾਈ ਜਾਂਦਾ। ਪਰਮਜੀਤ ਮਾਸਟਰ ਵੇਖ ਸ਼ਬਾਸ਼ ਬਾਈ, ਇਹ ਸਿੰਗਾਪੁਰ ਦਾ ਨਜ਼ਾਰਾ ਨਹੀਂ।
ਵਾਹ ਜੀ ਵਾਹ। ਗੁੰਡੀ ਅੜੂਗੀ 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 ਗੁੰਡੀ।
ਗੱਲਾਂ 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 ਅੰਗਰੇਜ਼ ਕੁੱਤੀ, ਇਸ਼ਾਰਾ ਕਰ ਦੋ ਭਰਾਵਾ, ਬੋਲਣ ਵਾਲਾ ਇਸ਼ਾਰਾ ਕਰ ਦੋ ਵੀ ਜਿਹਦੇ ਤੇ ਕਿੰਨੇ ਪੈਸੇ ਲਾਉਣੇ ਆ। ਬਾਜੋ ਇਸ਼ਾਰਾ ਕਰ ਦੋ। ਇੱਥੇ ਇੱਥੇ ਤੇਰੇ ਇੱਕੀ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ ਤੇਰੇ ਇੱਕੀ। ਇੱਥੇ ਬੰਟੀ ਹੁਣ ਨਹੀਂ ਸੁਣ ਦਿੰਦਾ, ਧਰਨਾਟਾ ਹੈ ਇਹ, ਧਰਨਾਟ ਹੀ ਠੰਦਾ।
ਵਾਹ ਜੀ ਵਾਹ। ਲੈ ਵੀ ਤਾੜੀ ਮਾਰ ਦੋ ਮੁੰਡੇ ਲਈ ਇੱਕ। ਬਹੁਤ ਸੋਹਣੀ।
ਅਸ਼ੋਕ ਬਾਈ, ਸਰੇਸ ਵੀ ਮੈਨੂੰ ਦਾ ਢਿੱਲਾ ਜਿਹਾ ਹੋਇਆ ਪਿਆ। ਇੱਥੇ ਇੱਥੇ ਧਰਨਾਟ ਧਰਨਾਟ ਪਰਮਜੀਤ ਮਾਸਟਰ ਵੇਖੋ ਜੀ, ਸੁਭਾਸ਼ ਬਾਈ ਗੱਲਾਂ, ਸਨਾਰੀ ਲਾਲ ਜੀ ਵੇਖੋ, ਹਰਬੰਸ ਬਾਈ ਵੇਖੋ, ਸਿਰਾ ਲੱਗਿਆ ਪਿਆ। ਰਾਜਪਾਲ ਵੇਖੋ ਹਮੋਰ ਵਾਲਿਓ, ਗੱਲਾਂ ਵੱਖਰੀਆਂ ਹੋਈਆਂ ਪਿਆ। ਇੱਥੇ ਧਨਾੜਾ ਰੋਲ ਆ ਗਈ ਪਰਮਜੀਤ ਜੀ।
ਵਾਹ ਜੀ ਵਾਹ। ਇਧਰ ਪੰਜ ਸੌ ਹੋਣਾ, ਫੂਲਾ ਮੈਂਬਰ ਜੀ ਬੈਠੇ ਆ।
ਨਵੀਂ ਬਾਈ ਆ ਤਾਇਆ ਵੇਖ ਪੁੱਠੇ ਪੰਗੇ ਲਈ ਜਾਂਦਾ ਇੱਥੇ ਪਰਮਜੀਤ।
ਹਾਏ ਓ ਰੱਬਾ, ਇੱਥੇ ਰੱਖ
ਨਵੀਂ ਬਾਈ ਆਹ ਵੇਖੋ ਤਾਇਆ ਆ ਪੈਸੇ ਸਿੱਧੀ ਜਾਂਦਾ ਪਰਮਜੀਤ
ਉਹਦੇ,
ਆ ਮੋੜ ਲਿਆ ਓਏ।
ਬਾਈ ਇੱਧਰ ਤਾਇਆ ਵੇਖ ਲੱਗਿਆ
ਇੱਥੇ ਰੱਖ। ਵਾਪਸੀਆਂ ਵਾਪਸੀਆਂ, ਮੁਕਾਬਲਾ ਜਾਨਦਾਰ ਨੇ ਸ਼ਾਨਦਾਰ।
ਇੱਥੇ।
ਗੁੰਡੀ ਅੜਦੀ ਜਾਂ ਫਿਰ ਅੱਠ ਸੌ ਪਚਵੰਜਾ ਲਾਉਂਦੇ ਗੱਲ ਟਿਕਾਣੇ। ਹਾਂਜੀ ਹਾਂਜੀ, ਇਹ ਵੀ ਜਵਾਨੀ ਹੈ, ਕੋਈ ਦੂਰੋਂ ਨਹੀਂ।
ਉਹ ਸਰਾ ਕਰਾ ਗਿਆ ਓਏ ਪਚਵੰਜੇ ਵਾਲਾ।
ਇਹ ਵੀ ਢਾਣੀ ਕਾਲੂਰਾਮ ਤੋਂ ਆਇਆ, ਅੱਠ ਸੌ ਪਚਵੰਜਾ ਜੀ ਦੇ ਗੱਲ ਟਿਕਾਣੇ ਲਾ ਦਿੱਤੀ ਹੈ।
ਉਹ ਸਰਾ ਕਰਾ ਗਿਆ, ਉਹ ਖਰੀਆਂ ਗੱਲਾਂ ਕਰ ਗਿਆ ਓਏ।
ਸ਼ੌਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਕਿ ਪਰਮਜੀਤ ਮਾਸਟਰ ਜੀ।
ਆ ਪੱਟੂ ਨੇਰੀਆਂ ਅੱਜ ਹੌਲੈਂਡ ਦੀਆਂ, ਦੇਖੀ ਜਾਓ।
ਇਹ ਸਾਰੇ ਸ਼ੌਂਕ ਆ, ਘੱਟੋ ਘੱਟ ਚਾਲੀ ਚਾਲੀ ਹਜ਼ਾਰ ਰੁਪਇਆ ਲੱਗ ਜਾਂਦਾ ਕਈ ਵਾਰੀ ਦੂਰ ਜਦੋਂ ਜਾਂਦੇ ਆ ਬਾਈ।
ਆ ਪੁਰਾਣਾ ਜਿਹਾ ਖੁੰਡ ਇਹ ਕੱਢੂ ਰੜਕਾਂ ਹੌਲੈਂਡ ਦੀਆਂ।
ਇਹ ਤਾਂ ਇਕੱਲੇ ਕੱਪ ਨੇ ਜਿਹੜੇ ਤੁਹਾਡੇ ਨਹੀਂ ਲਾਉਂਦੇ, ਪੈਸਾ ਬਹੁਤ ਆ।
ਵਾਕਈ ਗੱਲ ਸੱਚੀ। ਇੱਧਰ ਅਸ਼ੋਕ ਕੰਬੋਜ ਜੀ ਕਹਿ ਰਹੇ ਵੀ ਅਸ਼ੋਕ ਕਲਾਸਮੇਟ ਹੈ ਤੇ ਦੋ ਸੌ ਆਪਣੇ ਵੱਲੋਂ ਹੋਣਾ ਹੈ, ਪਰ ਮੈਨੂੰ ਲੱਗਦਾ ਹੈ
ਇਹ ਪੱਟੂ ਚਗਾਠਾਂ ਹੌਲੈਂਡ ਦੀਆਂ, ਉਹ ਲੈ ਗਿਆ ਓਏ। ਉਹ ਜਾਂਦਾ ਹੌਲੈਂਡ ਨੂੰ ਖਿੱਚੀ।
ਵੀ ਆਹ ਦੋ ਸੌ ਨੇ ਕਾਰਾ ਕਰਾ ਦਿੱਤਾ।
ਸ਼ੌਕ ਦੁਨੀਆ ਫੈਨ ਆ ਸ਼ੌਕ ਬਾਈ, ਰਾਜਪੁਰਾ ਸਾਡਾ ਹਬੋਰ ਵਾਲਾ ਯਾਰ ਆ।
ਉਹ ਲਲਕਾਰਾ ਪੈਂਦਾ ਦੇਖੀ, ਇਹ ਲਲਕਾਰਾ।
ਹਾਂ,
ਵਾਹ ਜੀ।
ਹੁਣ ਸਰਸੇ ਆ।
ਆਓ ਨਹੀਂ ਦਸ ਦੇ ਗਿਆਰਾਂ।
ਹਾ ਹਾ
ਉਵੇਂ ਨਹੀਂ ਕੰਡਾ ਖੜਾ ਕੀਤਾ ਤਾਂ ਇਹ ਸੀਗਾ ਹੁੰਦੀ ਨਹੀਂ ਹੋਲੈਂਡ।
ਆਹ ਦੇਖੋ ਬਾਈ, ਅੱਠ ਸੌ ਪਚਵੰਜਾ ਨੇ ਹੌਲੈਂਡ ਖਿੱਚਦਾ ਕਹਿੰਦੇ ਛੱਤੀ ਤੀਹ।
ਹਾਂ,
ਹੋਲੈਂਡ ਹੋਲੈਂਡ ਕਰਦੀ ਆ ਨਾ ਦੁਨੀਆ। ਆਹ ਪਿਆ ਪੱਟਿਆਂ ਨਾਲੇ ਪੁਰਾਣੇ ਖੁੰਡ ਨੇ,
ਬਹੁਤ ਮਸ਼ਹੂਰ ਏਜੰਸੀ ਆ ਇੱਕ, ਹਰਮਨ ਕੜੇ ਨੇ ਵੀ ਆਏ ਆ ਨਿਊ ਹੋਲੈਂਡ, ਜਿਹੜੇ ਤਰਲੋਚਨ ਬਰਾੜ, ਹਰਮਨ ਭਾਈ ਜੌਲ, ਜੱਗੀ ਬਜੌਲ ਵਰਗੇ, ਉਹ ਵੀ ਸਾਡੇ ਭਰਾ ਪੁੱਜੇ ਆ।
ਦੋਨੇ ਸਾਈਡਾਂ ਮਾਰੀਆਂ ਖਿੱਚ ਕੇ ਪਤੰਦਰ ਨੇ ਹੋਲੈਂਡ ਨੂੰ ਘੜੀਸ ਕੇ ਲੈ ਗਿਆ।
ਜੁੜੀ ਹੋਈ ਅੱਡੋ ਅੱਡ ਸ਼ੌਂਕ ਆ, ਕਈ ਮੁੰਡੇ ਕਬੱਡੀ ਖੇਡਦੇ ਆ, ਇਹ ਟਰੈਕਟਰ ਦੇ ਸ਼ੌਂਕੀ ਆ ਟੋਚਨਾਂ ਦੇ, ਵਧੀਆ ਨਸ਼ਿਆਂ ਤੋਂ ਬੱਚੇ ਵੀ।
ਦੇਖੋ ਫੇਰ ਕਹਿੰਦੇ ਸਵਰਾਜ ਤੇ ਹੋਲੈਂਡ ਦਾ ਮੁਕਾਬਲਾ। ਨਾਲੇ ਕਲੱਚ ਲੇਟ ਹੋ ਗਿਆ, ਉਹ ਬੰਦ ਹੋ ਗਿਆ ਓਏ, ਲੈ ਗਿਆ ਸੀ ਓਏ।
ਵਾਹ ਜੀ ਵਾਹ, ਲੈ ਵੀ ਰੋਕ ਲਾ, ਰੋਕ ਲਾ।
ਵਾਲਾ
ਵਾਹ ਜੀ ਵਾਹ, ਕੀ ਕਰਾਂ ਕਰਤਾਰੋ ਗੱਡੀ ਅੱਠ ਸਿਲੰਡਰ।
ਓ ਵਾਹ ਓਏ ਗੱਡੀ ਬੰਸ ਰਿਆ।
ਇੱਥੇ ਤਾਂ ਬਾਹਲੇ ਸਿਲੰਡਰ ਹੋ ਜਾਂਦੇ।
ਆਓ ਜਾਂਦਾ ਕਹਿੰਦੇ ਓਏ, ਆ ਸਵਰਾਜ ਹੈ।
ਵਾਹ ਜੀ ਵਾਹ, ਤਾੜੀ ਮਾਰ ਦੋ ਯਾਰ ਜ਼ੋਰਦਾਰ।
ਆਓ ਜਾਂਦਾ ਹੋਲੈਂਡ ਨੂੰ ਖਿੱਚੀ ਓਏ।
ਵਾਹ ਜੀ ਵਾਹ, ਵਾਹ ਵਾਹ।
ਓ ਵਾਹ ਓਏ ਝੋਟਿਆ, ਆ ਆ ਤਾਂ ਪੰਗਾ ਪੈ ਜਾਣਾ ਜੇ ਹੋਲੈਂਡ ਨੂੰ ਦੁਬਾਰੇ ਖਿੱਚ ਕੇ ਲੈ ਗਿਆ ਚੁਤਾਲੀ।
ਲੈ ਵੀ ਤਿੰਨ ਸੌ ਅੰਗਰੇਜ਼ ਮੁੱਦੀ ਜੀ ਨਾਲ ਲੱਗਿਆ ਹੋਇਆ ਤੇ ਨਾਲ ਦੋ ਹੀ ਦੱਸ ਦਿੰਦਾ ਹੁਣ। ਵਾਹ ਜੀ ਵਾਹ, ਇਧਰ ਟੱਕਰ ਟੱਕਰ
ਆ ਲੈ ਗਿਆ ਓਏ, ਆਹ ਗੱਲ ਹੋਰ ਹੀ ਹੋ ਗਈ। ਆ ਕੀ ਹੋ ਗਿਆ?
ਆਹ ਰੌਲਾ ਪੈਣਾ ਚਾਹੀਦਾ। ਲੈ ਵੀ ਮੁਲਕ ਮਾਰ ਦਿਓ ਲਲਕਾਰਾ ਜ਼ੋਰਦਾਰ। ਵਾਹ ਜੀ ਵਾਹ, ਵਾਹ ਜੀ ਵਾਹ, ਇਹਨੂੰ ਕਹਿੰਦੇ ਨੇ ਸਵਰਾਜ ਸੱਤ ਸੌ ਚੁਤਾਲੀ।
ਸਵਾਦ।
ਐਵੇਂ ਨਹੀਂ ਲੋਕ ਆ ਜਾਓ ਸਵਰਾਜ।
ਲੋਕ ਸਾਡੇ ਨਾਲ ਜੁੜੇ ਹੋਏ ਲਾਈਵ ਚੱਲ ਰਿਹਾ।
ਲੈ ਵੀ ਸੱਤ ਸੌ ਚੁਤਾਲੀ ਦਾ ਫੇਰ ਮੈਚ ਆ ਗਿਆ।
ਸਰਦਾਰ ਭਗਵੰਤ ਮਾਨ ਸਿੰਘ ਜੀ ਆਮ ਆਦਮੀ ਪਾਰਟੀ ਵਾਲੇ ਜਿਹੜੇ ਆ ਵੀ ਉਹਨਾਂ ਨੂੰ
ਆਓ ਜਾਂਦਾ ਓਏ,
ਆਪਾਂ ਬੇਨਤੀ ਕਰਦੇ ਹਾਂ ਵੀ ਇਹ ਟੋਚਨ ਜਿਹੜੇ ਹੋਣੇ ਚਾਹੀਦੇ ਆ ਪੰਜਾਬ 'ਚ ਵੀ। ਇੱਥੇ ਵਾਹ ਰਾਜਕੁਮਾਰ ਵੇਖ,
ਮੈਨੂੰ ਲੱਗਦਾ ਮੋੜੂ।
ਵਾਹ ਜੀ ਵਾਹ।
ਜਦੋਂ ਤੂੰ ਮੋਛੀ ਟੇਢੀ ਕਰ ਲੈਣਾ ਉਦੋਂ ਬੜਾ ਔਖਾ ਲੱਗਦਾ।
ਲੈ ਵੀ ਤਾੜੀ ਮਾਰ ਦਿਓ, ਗਵਾਂਢੀ ਪਿੰਡ ਦਾ ਮੁੰਡਾ ਆਪਣੇ, ਗਵਾਂਢੀ ਪਿੰਡ ਦਾ ਮੁੰਡਾ ਹੈ ਲਵਲੀ ਬਾਨੂ ਸਿੰਘਾਣੇ ਵਾਲਾ। ਔਰ ਕਮਾਲ ਪਰ ਸਾਹਮਣੇ
ਆਓ ਧੂਕੜੀ ਸਮੈਕ ਵਾਲੇ ਨੇ ਮੋੜ ਲਿਆ।
ਆਓ ਸਵਾਦ ਮੇਰੇ ਮਿੱਤਰੋ, ਜਿਹੜੀ ਗੱਲ ਲੋਕੀ ਭਾਲਦੇ ਆ ਇਹ ਉਹੀ ਹੋ ਜਾਂਦੀ ਹੈ, ਜਿਹੜੀ ਚੀਜ਼ ਲੋਕੀ ਭਾਲਦੇ ਉਹੀ ਹੋ ਜਾਂਦੀ ਹੈ।
ਆਓ ਆਉਂਦਾ ਧੂਕੜੀ ਸਮੈਕ ਵਾਲਾ।
ਔਰ ਸਾਹਮਣੇ ਆਓ ਬੱਲੇ,
ਓ ਵੇ
ਆਓ ਨਿਆਰਾ ਵੱਖਰਾ ਮੇਰੇ ਮਿੱਤਰੋ, ਨਿਆਰਾ ਵੱਖਰਾ, ਸਵਾਦ ਵੱਖਰਾ ਹੈ।
ਉਹਨੇ ਗੇਅਰ ਛੋਟਾ ਲਾ ਲਿਆ।
ਔਰ ਫੇਰ ਗੱਲਬਾਤ ਜਿਹੜੀ ਤਗੜੀ ਬਣ ਗਈ ਹੈ।
ਇੱਥੇ ਲੋਕੀ ਤੇ ਕਹਿੰਦੇ ਵੀ ਇੱਥੋਂ ਹੀ ਵਾਪਸ ਮੁੜ ਜੇ, ਕਈ ਤੇ ਕਹਿੰਦੇ ਆ ਮੇਰੇ ਵਰਗੇ,
ਇੱਕ ਸਾਈਡ ਚੁਤਾਲੀ ਫੇਰ।
ਬਾਈ ਤਾੜੀ ਮਾਰਦਾ ਮੇਰੇ ਵੀਰੋ, ਇੱਕ ਵਾਰੀ ਸ਼ਹਿਨਸ਼ਾਹ ਪੀਰ ਦੇ ਨਾਂ ਦੀ ਤਾੜੀ ਖੁੱਲ ਕੇ ਮਾਰ ਦੋ।
ਕਈ ਤੇ ਕਹਿੰਦੇ ਆ
ਉਧਰੋਂ ਤਾਊ ਆਇਆ ਹੋਇਆ ਹਰਿਆਣੇ ਵਾਲਾ, ਪਿਛਲੇ ਸਾਲ ਤੂੰ ਇੱਕ ਸਾਲ ਛੱਡ ਕੇ ਬਾਈ ਦੇ ਹੋਟਲ ਬੁੱਕ ਕਮੇਟੀ ਨੇ ਸਨਮਾਨਿਤ ਕੀਤਾ ਨਾ ਇੱਕ ਕੁਲਫੀ ਵਾਲੇ ਨੂੰ ਤੇ ਇੱਕ ਦਾਲ ਵਾਲੇ ਨੂੰ। ਬਾਈ ਤੁਹਾਡਾ ਜਿਗਰ ਦੇ ਟੂਰਨਾਮੈਂਟ ਤੇ ਹੋਇਆ ਕਰਨਾ, ਭਾਵੇਂ ਕਬੱਡੀ ਆ, ਭਾਵੇਂ ਟਰੈਕਟਰ ਟੋਚਨਾ, ਭਲਾ ਕ੍ਰਿਕਟ।
ਪੰਦਰਾਂ ਤੇ ਬਾਈ,
ਇੱਕ ਗੱਲ ਹੋਰ ਹੈ ਪਰਮਜੀਤ ਬਾਈ, ਹਾਂ ਨਵੀਂ ਬਾਈ, ਪਰਮਜੀਤ ਬਾਈ, ਜਿਹੜਾ ਦਾਲ ਆ ਨਾ ਇੰਨਾ ਖੁਸ਼ ਸੀ ਯਾਰ, ਗੱਲਾਂ ਹੀ ਛੱਡ ਦੇ ਬਾਈ।
ਪੰਦਰਾਂ ਤੇ ਬਾਈ, ਪੰਦਰਾਂ ਤੇ ਬਾਈ।
ਕਹਿੰਦਾ ਟਰਾਫੀ ਕਾਹਦੀ ਮਿਲ ਗਈ, ਐ ਮਿਲ ਗਿਆ, ਕਹਿੰਦਾ ਲੱਖ ਰੁਪਏ ਮਿਲ ਗਿਆ।
ਵਾਹ ਜੀ ਵਾਹ, ਬਹੁਤ ਵੱਡੇ ਧੰਨਵਾਦ।
ਹਾਂ, ਇੰਨਾ ਮੈਨੂੰ ਬਾਹਰ ਕਹਿ ਕੇ ਗਿਆ, ਬਾਹਲਾ ਖੁਸ਼ ਸੀ ਬਾਈ ਪਰਮਜੀਤ ਬਾਈ, ਬਾਹਲਾ ਖੁਸ਼ ਸੀ ਦਾਲ
ਆਉ ਜਾਂਦਾ ਕਹਿੰਦੇ ਚੁਤਾਲੀ ਫੇਰ।
ਲੈ ਵੀ ਮੁੰਡਾ ਗਵਾਂਢੀ ਫਿਰਦਾ,
ਵਾਲਾ ਅੱਜ। ਇਹ ਆ ਮੋੜੋ ਇਹਨਾਂ ਦੇ ਚਰਚੇ ਆ ਜੈਡੀਐਲਸੀ ਗਰੁੱਪ।
ਵਾਕਿਆ ਲੌਂਪਰੀ ਦੇ ਚਰਚੇ ਆ, ਲੌਂਪਰੀ ਦੇ ਚਰਚੇ ਆ, ਪਰ ਸਾਹਮਣੇ ਬਣ ਸਕਦੀ ਗੱਲ ਪਰ ਬਣੀ ਨਹੀਂ ਹੁਣ।
ਜੇ ਇੱਥੋਂ ਮੋੜ ਲਏ ਤਾਂ ਲਲਕਾਰਾ ਪੈਂਦਾ ਵੇਖਿਓ। ਨਾ ਜਿੱਤ ਗਿਆ ਬਾਈ ਚੁਤਾਲੀ ਜਿੱਤ ਗਿਆ।
ਇੱਥੇ ਲੈ ਵੀ ਤਾੜੀ ਮਾਰ ਦਿਓ ਮੁੰਡੇ ਦੇ ਲਈ।
ਹੁਣ ਤਾਊ ਆਊਗਾ ਬਾਈ ਨਵੀਂ।
ਜੀ ਆਇਆਂ ਕਹਿੰਦਾ, ਮੋਸਟ welcome ਕਹਿੰਦਾ, ਤਾਂ ਇਦਾਂ ਹੀ ਮੰਗਾਲੇ ਮੇਲੇ ਹੁੰਦੇ ਰਹਿਣ, ਤਾਂ ਇਦਾਂ ਹੀ ਸਾਰੇ ਵੀਰ ਆਉਂਦੇ ਰਹਿਣ। ਹੋਰ ਬਾਬੇ ਘੁੰਮਣ ਸ਼ਾਹ ਮਹਾਰਾਜ ਕੀ ਜੈ।
ਵਾਹ ਜੀ ਵਾਹ, ਫੋੜ ਚਾਰ ਹਜ਼ਾਰ ਤੇ ਅੱਠ ਸੌ ਪਚਵੰਜਾ ਇੱਧਰ, ਇੱਥੇ ਅੱਠ ਸੌ ਪਚਵੰਜਾ।
ਦੋ ਸੌ ਰੁਪਇਆ ਅਸ਼ੋਕ ਮੁੱਕੀ ਜੀ ਨਵੇਂ ਨੂੰ ਸਪੈਸ਼ਲੀ ਨਾਲ ਭੇਜਦੇ ਨੇ।
ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਹੋਈ ਪਈ ਆ ਕਹਿੰਦੇ ਮਿੱਤਰੋ।
ਵਾਹ ਜੀ ਵਾਹ, ਅੱਠ ਸੌ ਪਚਵੰਜਾ ਕਮਾਲ ਕਰ ਗਿਆ ਫੇਰ। ਸੋਨਾਲੀਕਾ ਸੱਠ ਜੇਡੀਐਲਸੀ ਡੈਣੀ ਤੇ ਪਚੱਤਰ number Happy Sarpanch world war group Sonalika. ਇਹ ਟਰੈਕਟਰ
ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਵਾਹ ਜੀ ਵਾਹ, ਮੈਨੂੰ ਲੱਗਦਾ ਬਰਾਬਰੀ ਹੋਣੀ ਹੈ ਜਾਂ ਫਿਰ ਇਧਰ ਅੱਠ ਸੌ ਪਚਵੰਜਾ ਇੱਥੇ ਰੱਖ ਫੋੜ ਚਾਰ ਸੌ ਚਾਰ ਹਜ਼ਾਰ ਇੱਕ ਜ਼ੀਰੋ ਘੱਟ ਹੋ ਗਈ ਮੈਨੂੰ ਲੱਗਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਇਹਨੂੰ ਕਹਿੰਦੇ ਨੇ ਫੋੜ,
ਫੋੜ ਚਾਰ ਹਜ਼ਾਰ।
ਇਹਨੂੰ ਕਹਿੰਦੇ ਨੇ ਫੋੜ ਫੋੜ।
ਆਓ ਸਾਹਮਣੇ ਬਰਾਬਰੀ ਦੀ ਗੱਲਬਾਤ ਬਣਦੀ ਹੈ ਜਾਂ ਨਹੀਂ?
ਆਂਦਾ ਮਾਰਿਆ ਵਪਾਰਾ ਕਹਿੰਦੇ ਫੋੜ ਨੇ ਵੀ ਦਾਲ ਵਿੱਚ ਲੂਣ ਭੁੱਲ ਗਈ। ਇਹਨੂੰ ਕਹਿੰਦੇ ਨੇ ਫੋੜ।
ਵਾਕਈ ਗੱਲ ਸਹੀ ਹੈ ਜੀ, ਇੱਧਰ ਵੀ ਕੱਟ ਹੈ ਨਹੀਂ, ਇੱਧਰ ਵੀ ਲਾਲ ਪਚਵੰਜਾ। ਬਿਲਕੁਲ ਬਿਲਕੁਲ। ਲੈ ਵੀ ਬਸ ਕਰ ਸੋਹਣਿਆ ਵੀਰਾ।
ਉਹ ਕਰਤਾ ਗੋਲ ਬਿਸਤਰਾ ਕਰਤਾ। ਇਹਨੂੰ ਸਵਰਾਜ ਕਹਿੰਦੇ ਨੇ, ਇਹਨੂੰ ਅੱਠ ਸੌ ਪਚਵੰਜਾ ਕਹਿੰਦੇ ਨੇ।
ਵੀ ਜਦੋਂ ਮਾਰਿਆ ਫੋੜ ਨੇ ਫਰਾਟਾ, ਮੈਂ ਦਾਲ ਵਿੱਚ ਲੂਣ ਭੁੱਲ ਗਈ, ਪਰ ਸਾਹਮਣੇ ਇੱਧਰ ਤੇ ਕੰਮ ਕੋਈ ਹੋਰ ਹੀ ਹੋ ਗਿਆ।
ਆਹ।
ਲੈ ਵੀ ਆਓ ਜੀ ਅਗਲੇ ਟਰੈਕਟਰ।